ਹੋ ਪੱਥਰ ਦੀ ਇਮਾਰਤ ਹੈ, ਹੋ ਜਿੱਥੇ ਜਾ ਕੇ ਬਹਿਨੇ ਆ, ਉਹ ਤੇਰਾ ਪਤਾ ਨਹੀਂ ਮਿਲਦਾ, ਉਂਝ ਨਾਮ ਤਾਂ ਲੈਨੇ ਆ। ਹੋ ਚੁੱਭੀਆਂ ਵੀ ਲਾਈਆਂ ਨੇ, ਹੋ ਚੁੱਭੀਆਂ ਵੀ ਲਾਈਆਂ ਨੇ, ਆ ਮਨ ਫੇਰ ਵੀ ਗੰਦਾ ਏ, ਤੇਰੇ ਨਾਮ ਦੀ ਮਹਿਮਾ ਵੀ ਹੋ ਰੁਜ਼ਗਾਰ ਦਾ ਧੰਦਾ ਏ, ਬੜਾ ਖੌਰੂ ਪਾਇਆ ਏ ਜੀ, ਬੜਾ ਖੌਰੂ ਪਾਇਆ ਏ। ਹਾਂ, ਕੁੱਟ ਤਬਲੇ ਹੱਥਾਂ ਨੇ, ਜਿੰਨਾਂ ਨੂੰ ਤੂੰ ਦਿਸਦਾ, ਉਹ ਕੋਈ ਹੋਰ ਹੀ ਅੱਖਾਂ ਨੇ, ਹੋਰ ਹੀ ਅੱਖਾਂ ਨੇ, ਬੇਮੌਲਾ ਹੋਰ ਹੀ ਅੱਖਾਂ ਨੇ।